ਗੁਰਾਇਆ ਦੇ ਰਾਮਗੜੀਆ ਮੁਹੱਲੇ 'ਚ ਬਹੁਜਨ ਸਮਾਜ ਪਾਰਟੀ ਗੁਰਾਇਆ ਦੀ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਬਸਪਾ ਦੇ ਪੰਜਾਬ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਪਹੁੰਚੇ। ਉਹਨਾਂ ਨਾਲ ਸਟੇਟ ਆਗੂ ਲਾਲਚੰਦ ਔਜਲਾ, ਸਟੇਟ ਆਗੂ ਤੀਰਥ ਰਾਜਪੁਰਾ, ਸਾਬਕਾ ਸਰਪੰਚ ਖੁਸ਼ੀ ਰਾਮ, ਜਰਨੈਲ ਸਿੰਘ ਸੀਨੀਅਰ ਆਗੂ ਆਦਿ ਹਾਜ਼ਰ ਹੋਏ, ਜਿਨ੍ਹਾਂ ਦਾ ਹਲਕਾ ਪ੍ਰਧਾਨ ਸੁਖਵਿੰਦਰ ਬਿੱਟੂ, ਗੁਰਾਇਆ ਪ੍ਰਧਾਨ ਦੀਆ ਸ਼ੰਕਰ ਅਤੇ ਉਹਨਾਂ ਦੀਆਂ ਸਮੁੱਚੀ ਗੁਰਾਇਆ ਟੀਮ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਮੀਟਿੰਗ ਦੌਰਾਨ ਬਹੁਜਨ ਸਮਾਜ ਪਾਰਟੀ ਨੂੰ ਗੁਰਾਇਆ ਵਿੱਚ ਉਸ ਸਮੇਂ ਭਾਰੀ ਬਲ ਮਿਲਿਆ, ਜਦੋਂ ਵੱਖ-ਵੱਖ ਪਾਰਟੀਆਂ ਦੇ ਦੋ ਦਰਜਨ ਆਗੂ ਅਤੇ ਵਰਕਰ ਬਹੁਜਨ ਸਮਾਜ ਪਾਰਟੀ ਵਿੱਚ ਸ਼ਾਮਲ ਹੋ ਗਏ। ਇਸ ਮੌਕੇ ਅਵਤਾਰ ਸਿੰਘ ਕਰੀਮਪੁਰੀ ਨੇ ਜਿੱਥੇ ਸ਼ਾਮਲ ਹੋਏ ਸਾਥੀਆਂ ਨੂੰ ਬਣਦਾ ਮਾਣ ਸਤਿਕਾਰ ਦੇਣ ਦਾ ਭਰੋਸਾ ਦਿੱਤਾ, ਉੱਥੇ ਹੀ ਕਿਹਾ ਕਿ ਪੰਜਾਬ ਦੀ ਜਨਤਾ ਦਾ ਰਵਾਇਤੀ ਪਾਰਟੀਆਂ ਤੋਂ ਮੋਹ ਭੰਗ ਹੋ ਚੁੱਕਾ ਹੈ ਅਤੇ ਲੋਕ ਧੜਾਧੜ ਬਹੁਜਨ ਸਮਾਜ ਪਾਰਟੀ ਦਾ ਪੱਲਾ ਫੜ ਰਹੇ ਹਨ। ਮੀਟਿੰਗ ਦੌਰਾਨ ਸ਼ਾਮਲ ਹੋਏ ਕਰਮਜੀਤ ਸਿੰਘ, ਸਾਬਕਾ ਸੀਨੀਅਰ ਮੀਤ ਪ੍ਰਧਾਨ ਯੂਥ ਅਕਾਲੀ ਦਲ ਪੰਜਾਬ, ਸਿਕੰਦਰ ਰਾਊਤ, ਵਿਨੋਦ ਕੁਮਾਰ, ਵਰਿੰਦਰ ਕੁਮਾਰ, ਰਵਿੰਦਰ ਕੁਮਾਰ, ਦਲੀਪ ਕੁਮਾਰ, ਜਸਵੀਰ ਸਿੰਘ, ਗੁਰਦੇਵ ਕੁਮਾਰ, ਸੁਰਿੰਦਰਪਾਲ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਪਾਰਟੀ ਮੈਂਬਰ ਹਾਜ਼ਰ ਸਨ। ਗੁਰਾਇਆ ਤੋਂ Navrang TV ਲਈ ਮਨੀਸ਼ ਕੌਸ਼ਲ ਦੀ ਰਿਪੋਰਟ।
ਬਹੁਜਨ ਸਮਾਜ ਪਾਰਟੀ ਵੱਲੋਂ ਪੰਦਰਾਂ ਮਾਰਚ ਨੂੰ ਦਾਣਾ ਮੰਡੀ ਫਗਵਾੜਾ ਦੇ ਵਿੱਚ ਪੰਜਾਬ ਸੰਭਾਲੋ ਰੈਲੀ ਕੀਤੀ ਜਾ ਰਹੀ ਹੈ। ਅੱਜ ਉਸ ਸਬੰਧ ਦੇ ਵਿੱਚ ਫਿਲੌਰ ਅਤੇ ਬੰਗਾ ਵਿਧਾਨ ਸਭਾ ਹਲਕੇ ਦਾ ਮੈਂ ਦੌਰਾ ਰੱਖਿਆ। ਬੰਗਾ ਵਿਧਾਨ ਸਭਾ ਦਾ ਕੰਪਲੀਟ ਕਰਕੇ ਫਿਲੌਰ ਦੇ ਵਿੱਚ ਆਇਆ। ਪਿੰਡ ਪਿੰਡਾਂ ਦੇ ਵਿੱਚ ਮੀਟਿੰਗਾਂ, ਹੁਣ ਗੁਰਾਇਆਂ ਦੇ ਵਿੱਚ ਮੀਟਿੰਗ ਹੋਈ। ਬਹੁਤ ਬੜਾ ਉਤਸ਼ਾਹ ਆ ਪੰਜਾਬੀਆਂ ਦੇ ਅੰਦਰ ਪੰਜਾਬ ਸੰਭਾਲੋ ਰੈਲੀ ਦੇ ਲਈ, ਪੰਜਾਬ ਦੇ ਵਿੱਚ ਇੱਕ ਨਵਾਂ ਬਦਲ ਖੜਾ ਕਰਨੇ ਲਈ, ਪੰਜਾਬ ਦੇ ਵਿੱਚ ਡਰੱਗ ਮਾਫੀਏ ਦੇ ਖਾਤਮੇ ਦਾ ਜੋ ਅੰਦੋਲਨ ਬਹੁਜਨ ਸਮਾਜ ਪਾਰਟੀ ਪੰਦਰਾਂ ਮਾਰਚ ਨੂੰ ਐਲਾਨਣ ਜਾ ਰਹੀ ਹੈ, ਉਹਦੇ ਲਈ ਪੰਜਾਬੀਆਂ ਦਾ ਇੱਕ ਬੜਾ ਜਨ ਸਮਰਥਨ ਬਹੁਜਨ ਸਮਾਜ ਪਾਰਟੀ ਦੇ ਨਾਲ ਖੜਾ ਹੋ ਰਿਹਾ। ਖਾਸ ਕਰਕੇ ਔਰਤਾਂ ਦੇ ਵਿੱਚ ਬੜਾ ਰੁਝਾਨ ਮੈਨੂੰ ਦੇਖਣ ਨੂੰ ਨਜ਼ਰ ਆ ਰਿਹਾ ਔਰ ਮੈਂ ਮਹਿਸੂਸ ਕਰਦਾ ਕਿ ਪੰਜਾਬ ਸੰਭਾਲੋ ਰੈਲੀ ਇਤਿਹਾਸਕ ਹੋਊਗੀ। ਫਿਲੌਰ ਵਿਧਾਨ ਸਭਾ ਚੋਂ ਵੀ ਬੜੀ ਗਿਣਤੀ ਦੇ ਵਿੱਚ, ਹਜ਼ਾਰਾਂ ਦੀ ਸੰਖਿਆ ਦੇ ਵਿੱਚ ਸੰਗਤਾਂ ਜਿਹੜੀਆਂ ਉਹ ਦਾਣਾ ਮੰਡੀ ਫਗਵਾੜਾ ਪਹੁੰਚਣਗੀਆਂ ਔਰ ਪੰਜਾਬ ਦੇ ਵਿੱਚ ਪੰਜਾਬ ਦੀ ਜਨਤਾ ਦੀ ਤਕਦੀਰ ਔਰ ਪੰਜਾਬ ਦੀ ਤਸਵੀਰ ਬਦਲਣੇ ਦਾ ਜੋ ਅੰਦੋਲਨ ਅਸੀਂ ਲਾਮਬੰਦ ਕਰਨਾ ਹੈ ਔਰ ਉਹ ਇੱਕ ਇਤਿਹਾਸਕ ਪਲ ਹੋਣਗੇ ਪੰਦਰਾਂ ਮਾਰਚ ਨੂੰ।
ਅੱਜ ਦੀ ਜਿਹੜੀ ਆਪਣੀ ਵਿਸ਼ੇਸ਼ ਮੀਟਿੰਗ ਰੱਖੀ ਗਈ ਹੈ ਰਾਮਗੜੀਆ ਮਹੱਲੇ ਦੇ ਵਿੱਚ, ਇੱਥੇ ਆਏ ਹੋਏ ਸਾਰੇ ਸਾਥੀਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਜੀ, ਤੇ ਜਿਨ੍ਹਾਂ ਨੇ ਅੱਜ ਬੀਐਸਪੀ ਨੂੰ ਆਪਣੇ ਹੱਥ ਮਜ਼ਬੂਤ ਕੀਤੇ ਸਾਡੇ ਨਾਲ ਰਲ ਕੇ, ਤੇ ਉਹਨਾਂ ਸਾਥੀਆਂ ਦਾ ਮੈਂ ਖਾਸ ਕਰਕੇ ਦਿਲੋਂ ਧੰਨਵਾਦ ਕਰਦਾ ਜੀ। ਬਹੁਤ ਬਹੁਤ ਧੰਨਵਾਦ ਸਾਰੇ ਸਾਥੀਆਂ ਦਾ। ਜੈ ਭੀਮ, ਜੈ ਭਾਰਤ।